ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ Mehar Boutique 'ਚ ਤੁਹਾਡਾ ਸਭ ਦਾ ਬਹੁਤ ਸਵਾਗਤ ਕਰਦੀ ਹਾਂ ਜੀ। ਤੇ ਅੱਜ ਮੈਂ ਜੋ ਕਨਸੈਪਟ ਲੈ ਕੇ ਆਈ ਹੂੰ, ਇਹ ਬਿਲਕੁਲ ਅਲੱਗ ਹੈ। ਇਹਦੇ 'ਚ ਕੋਈ ਵਰਕ ਨਹੀਂ ਹੈਗਾ, ਪਰ ਸੂਟ ਬਹੁਤ ਸੋਹਣੇ ਹੈ ਔਰ ਰੇਂਜ ਵਾਈਜ਼ ਵੀ ਬਹੁਤ ਮਤਲਬ ਵਧੀਆ ਸੂਟ ਬਣੂਗਾ। ਜੋ ਵੀ ਮੇਰੀ ਭੈਣ ਪਾਊਗੀ, ਇੱਕ ਨੰਬਰ ਫਿਟਿੰਗ ਹੈ, ਕੰਪਲੇਂਟ ਕੋਈ ਵੀ ਨਹੀਂ ਹੈਗੀ। ਤੇ ਇਹ ਵਿੱਚ ਵਾਲਾ ਸੂਟ ਤਾਂ ਸ਼ਿਮਰ ਦਾ ਹੈ ਜੀ, ਸ਼ਿਮਰ ਤੇ ਉੱਪਰ ਪ੍ਰਿੰਟਿੰਗ ਹੈ। ਤੇ ਜੋ ਸਾਈਡਾਂ ਦੇ ਦੋ ਸੂਟ ਹੈ, ਇਹ ਹੈਗੇ ਆ ਟਸਰ ਸਿਲਕ ਦੇ। ਤੇ ਇਹਦੇ ਹੋਰ ਵੀ ਕਾਫੀ ਮਤਲਬ ਡਿਜ਼ਾਈਨ ਆਉਂਦੇ ਆ। ਜੇ ਤੁਸੀਂ ਇਦਾਂ ਦਾ ਕੁਝ ਮੰਗਾਉਣਾ ਚਾਹੁੰਦੇ ਹੋਏ ਤਾਂ ਮੈਨੂੰ ਕਲਰ ਚੁਆਇਸ ਜ਼ਰੂਰ ਦੱਸਣਾ, ਤਾਂ ਕਿ ਮੈਂ ਉਹਦੇ ਨਾਲ ਮਿਲਦਾ ਜੁਲਦਾ ਕੁਝ ਤੁਹਾਡੀ ਕਲਰ ਚੁਆਇਸ ਨੂੰ ਪੂਰਾ ਕਰ ਸਕਾਂ, ਹਨਾ। ਤੇ ਆ ਮੈਂ ਤੁਹਾਨੂੰ ਸਭ ਤੋਂ ਪਹਿਲੇ ਟਸਰ ਸਿਲਕ ਦੇ ਹੀ ਸੂਟ ਦਿਖਾਉਂਗੀ। ਔਰ ਕਾਸਟ ਆਏਗੀ ਜੀ ਸੂਟ ਕੀ 1200 ਰੁਪਏ ਵਿਦਾਊਟ ਦੁਪੱਟਾ। ਇਹ ਮਸਟਰਡ ਕਲਰ ਹੈ ਜੀ। ਮਸਟਰਡ ਕਲਰ ਦੇ ਨਾਲ ਫਲਾਵਰ ਪ੍ਰਿੰਟਿੰਗ ਦੇ ਨਾਲ ਹੀ ਇਹਦੀ ਸ਼ਰਟ ਹੈ। ਬਹੁਤ ਸੋਹਣਾ ਪੀਸ ਹੈ, ਤੁਸੀਂ ਦੇਖ ਸਕਦੇ ਆ। ਨੇੜਿਓਂ ਦਿਖਾ ਦੇ ਪਰਵਿੰਦਰ। ਇਹਦੇ ਨਾਲ ਤੁਸੀਂ ਮਸਟਰਡ ਕਲਰ ਦਾ ਦੁਪੱਟਾ ਡਾਈ ਕਰਾ ਕੇ ਸੂਟ ਬਹੁਤ ਸੋਹਣਾ ਰੈਡੀ ਕਰ ਸਕਦੇ ਹੋ ਜੀ। ਦੁਪੱਟੇ ਨੂੰ ਕਿਸੇ ਵੀ ਤਰ੍ਹਾਂ ਦੀ ਇਹਦੇ ਨਾਲ ਮੈਚ ਕਰਦੀ ਲੈਸ ਲਗਾ ਕੇ। ਤੇ ਉਹ ਤੋਂ ਬਾਅਦ ਆ ਗਿਆ ਜੀ ਮੋਰਪੰਖੀ ਕਲਰ। ਮੋਰਪੰਖੀ ਕਲਰ ਦੇ ਨਾਲ ਡਾਰਕ ਨੇਵੀ ਬਲੂ ਕਲਰ ਦੀ ਬਾਟਮ ਹੈ ਜੀ। ਅੰਬੀ ਡਿਜ਼ਾਈਨ ਹੈ, ਜਿਵੇਂ ਮਤਲਬ ਅੰਬੀ ਜੋ ਡਿਜ਼ਾਈਨ ਆਂਦਾ, ਇਹ ਹਮੇਸ਼ਾ ਹੀ ਲੇਟੈਸਟ ਹੁੰਦਾ, ਇਹਦਾ ਕਦੀ ਟ੍ਰੈਂਡ ਨਹੀਂ ਜਾਂਦਾ, ਇਹ ਸਦਾ ਬਹਾਰ ਹੁੰਦਾ। ਤੇ ਇਹਦੇ ਨਾਲ ਵੀ ਤੁਸੀਂ ਨੇਵੀ ਬਲੂ ਕਲਰ ਦੀ, ਡਾਰਕ ਕਲਰ ਹੈ ਜੀ, ਬਹੁਤ ਜ਼ਿਆਦਾ ਡਾਰਕ, ਕਾਫੀ ਮਤਲਬ ਦੇਖਣ ਚ ਲੱਗ ਰਿਹਾ ਤਾਂ ਵੀ ਬਲੈਕ ਹੈ, ਪਰ ਬਲੈਕ ਨਹੀਂ ਹੈਗਾ, ਡਾਰਕ ਨੇਵੀ ਬਲੂ ਹੈ। ਮੋਰ ਪੰਖੀ ਕਲਰ ਦਾ ਦੁਪੱਟਾ ਡਾਈ ਕਰਾ ਕੇ ਉਹਨੂੰ ਤੁਸੀਂ ਇਸ ਕਲਰ ਦੀ ਪੱਟੀ ਲਗਾ ਕੇ ਸੂਟ ਰੈਡੀ ਕਰ ਸਕਦੇ ਹੋ ਜੀ। ਟਸਰ ਸਿਲਕ ਹੈ, ਰੇਟ ਬਿਲਕੁਲ ਜਾਇਜ਼ ਹੈ ਜੀ, 1200 ਰੁਪਏ, ਬਿਲਕੁਲ ਲੈਸ ਪ੍ਰਾਈਸ ਤੇ ਸੂਟ ਹੈ। ਕੋਈ ਵੀ ਮਤਲਬ ਐਦਾਂ ਨਹੀਂ ਹੈਗਾ ਵੀ ਸੂਟ ਬਣਿਆ ਸੋਹਣਾ ਨਹੀਂ ਲੱਗੂਗਾ। ਔਰ ਕੱਪੜੇ ਕੀ ਮੈਂ ਗਰੰਟੀ ਦਿੰਦੀ ਹਾਂ ਜੀ, ਕੱਪੜਾ ਨਹੀਂ ਖਰਾਬ ਹੋਊਗਾ। ਬਾਕੀ ਡਿਪੈਂਡ ਕਰਦਾ ਜੀ ਭੈਣਾਂ ਦੇ ਸਾਂਭਣ ਤੇ ਕਿ ਸੂਟ ਕਿੱਦਾਂ ਉਹਨਾਂ ਨੂੰ ਮਤਲਬ ਸਾਂਭਿਆ ਜਾ ਰਿਹਾ।
ਉਹ ਤੋਂ ਬਾਅਦ ਆ ਗਿਆ ਜੀ ਸ਼ਿਮਰ ਦਾ ਸੂਟ, ਲਾਈਨਿੰਗ ਹੈ, ਲਾਈਨਾਂ ਵਾਲੀ ਸ਼ਰਟ ਹੈ ਜੀ, ਬਹੁਤ ਸੋਹਣੀ ਸ਼ਰਟ ਹੈ ਔਰ ਬਹੁਤ ਹੀ ਸੌਫਟ ਹੈ, ਬਹੁਤ ਸੌਫਟ ਪੀਸ ਹੈ। ਇਹ ਨਹੀਂ ਹੈਗਾ ਵੀ ਚੁੱਭਣ ਵਾਲਾ ਹੁੰਦਾ ਇੱਕ, ਉਹ ਤੰਦ ਜਿਹੀ ਚੁੱਭਦੀ ਹੈ, ਐਸਾ ਕੁਝ ਵੀ ਨਹੀਂ ਹੈ। ਬਹੁਤ ਪਿਆਰਾ ਪੀਸ ਹੈ। ਇਹ ਦੇਖੋ ਜੀ, ਇਹ ਬਾਟਮ ਹੈ ਜੀ ਇਹਦੀ, ਤੇ ਨਾਲ ਤੁਸੀਂ ਚਨੌਨ ਦਾ ਦੁਪੱਟਾ ਡਾਈ ਕਰਾ ਕੇ ਸੂਟ ਰੈਡੀ ਹੋ ਜਾਏਗਾ। ਤੇ ਇਸ ਸੂਟ ਦੀ ਕੋਸਟ ਪਏਗੀ ਜੀ 1500 ਰੁਪਏ। ਜੇ ਦੁਪੱਟਾ ਰੈਡੀ ਕਰਾਉਣਾ ਚਾਹੁੰਦੇ ਹੋ ਤਾਂ ਦੁਪੱਟਾ ਤਕਰੀਬਨ 600-700 ਚ ਪੈ ਜਾਂਦਾ। ਜਿੱਦਾਂ ਦਾ ਦੁਪੱਟਾ ਰੈਡੀ ਕਰਾਓਗੇ, ਉਦਾਂ ਦੀ ਕੋਸਟ ਲੱਗ ਜਾਏਗੀ ਜੀ। ਸੋ ਇੱਦਾਂ ਦੇ ਵਧੀਆ ਪ੍ਰਿੰਟ ਔਰ ਡਿਜ਼ਾਈਨਿੰਗ ਵਾਲੇ ਸੂਟ ਰੈਡੀ ਕਰਾਉਣ ਵਾਸਤੇ ਸਾਨੂੰ ਮਤਲਬ ਕੰਟੈਕਟ ਕਰਨਾ ਨਾ ਭੁੱਲੋ ਜੀ। ਸਾਡੇ ਚੈਨਲ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ। ਓਕੇ ਜੀ, thank you.